ਨਵਾਂਸ਼ਹਿਰ ਕਿਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਡੀ.ਸੀ ਦਫ਼ਤਰ ਦੇ ਬਾਹਰ ਕਿਸਾਨ, ਆੜ੍ਹਤੀਏ, ਸ਼ੈਲਰਾਂ ਅਤੇ ਪੱਲੇਦਾਰਾਂ ਨੇ ਆਪਣੀਆਂ ਕਈ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ। ਇਸ ਮੌਕੇ ਕਿਸਾਨਾਂ ਨੇ punjab ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਯੂਨੀਅਨ ਦੇ ਆਗੂਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਅਤੇ ਰਾਜ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਅੱਜ punjab ਦੀਆਂ ਮੰਡੀਆਂ ਵਿੱਚ ਝੋਨੇ ਦੀ ਫਸਲ ਦੇ ਢੇਰ ਲੱਗ ਗਏ ਹਨ, ਲੇਕਿਨ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ। ਸੈਲਰ ਅਤੇ ਗੋਦਾਮ ਵਿੱਚ ਲਿਫਟਿੰਗ ਦਾ ਮਾਮਲਾ ਜਲਦੀ ਹੱਲ ਕੀਤਾ ਜਾਵੇ। ਉੱਥੇ ਹੀ ਕਿਸਾਨ ਮੰਡੀਆਂ ਵਿੱਚ ਪਰੇਸ਼ਾਨ ਹੋਣ ਕਰਕੇ ਉਹਨਾਂ ਨੇ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਜਲਦ ਤੋਂ ਜਲਦ ਸਮੱਸਿਆ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਤੋਂ ਬਾਅਦ ਜੋ ਵੀ ਫੈਸਲਾ ਹੋਵੇਗਾ, ਉਸ ਦੇ ਤਹਿਤ ਕਾਰਵਾਈ ਕੀਤੀ ਜਾਵੇਗੀ।
ਕੀ ਮੱਥੀ ਹੈ ਜੀ?
ਦੇਖੋ, ਅਸੀਂ ਪੱਚੀ ਤਰੀਕ ਨੂੰ ਜਿਹੜਾ ਧਰਨਾ ਲਾਇਆ ਤਾਂ ਉਹ ਵੀ ਇਸੇ ਕੰਮ ਲਈ ਲਾਇਆ ਸੀਗਾ, ਕਿਉਂਕਿ ਸਾਡਾ ਜਿਹੜਾ ਝੋਨਾ ਆ ਉਹ ਖੇਤਾਂ ਦੇ ਵਿੱਚੋਂ ਵੱਢਿਆ ਜਾ ਰਿਹਾ ਆ ਔਰ ਮੰਡੀਆਂ ਦੇ ਵਿੱਚ ਉਹਦੇ ਅਮਾਰ ਲੱਗੇ ਪਏ ਆ। ਮੰਡੀਆਂ ਦੇ ਵਿੱਚ ਕੋਈ ਪੁੱਛ ਨਹੀਂ ਰਿਹਾ, ਨਾ ਉਹਦਾ ਤੋਲ ਲੱਗ ਰਿਹਾ ਆ, ਨਾ ਉਹਨੂੰ ਸਾਫ਼ ਕੀਤਾ ਜਾ ਰਿਹਾ ਆ। ਸਾਰੇ ਵਰਗ ਜਿਹੜੇ ਆੜ੍ਹਤੀ ਵੀ ਹੜਤਾਲ ਤੇ ਆ, ਲੇਬਰ ਵੀ ਹੜਤਾਲ ਤੇ ਆ ਔਰ ਕਿਸਾਨ ਜਿਹੜਾ ਮੰਡੀਆਂ ਦੇ ਵਿੱਚ ਰੁਲ ਰਿਹਾ ਆ। ਔਰ ਬਾਕੀ ਦੀਆਂ ਜਿੰਨੀਆਂ ਟਰਾਲੀਆਂ ਆ ਕਿਸਾਨਾਂ ਦੀਆਂ, ਉਹ ਸਾਰੀਆਂ ਭਰ ਕੇ ਆਪਣੇ ਘਰਾਂ ਦੇ ਵਿੱਚ, ਆਪਣੀ ਸ਼ੈੱਡਾਂ ਦੇ ਵਿੱਚ ਲਾਈਆਂ ਆ। ਔਰ ਖਦਸ਼ਾ ਆ ਬਹੁਤ ਸਾਰਾ, ਕਿਉਂਕਿ ਝੋਨਾ ਥੋੜ੍ਹਾ ਬਹੁਤਾ ਵੀ ਸਲਾਬਾ ਹੋਵੇ ਤਾਂ ਉਹਦਾ ਖਰਾਬ ਹੋਣ ਦਾ ਖਤਰਾ ਹੋ ਜਾਂਦਾ ਆ ਤੇ ਕਾਲਾ ਝੋਨਾ ਵੀ ਫਿਰਨਾ ਆ। ਔਰ ਸਰਕਾਰ ਦੇ ਨ- ਕੰਨ ਤੇ ਜੂੰ ਨਹੀਂ ਸਰਕ ਰਹੀ। ਸਰਕਾਰ ਜਿਹੜੀ ਇਹ ਚੁੱਪ ਕਰਕੇ ਬੈਠੀ ਆ ਔਰ ਅਸੀਂ ਅੱਜ ਇਕੱਠੇ ਹੋਏ ਆ ਔਰ ਅਸੀਂ ਇੱਥੇ ਅੱਜ ਬੈਠ ਕੇ ਨਹੀਂ ਜਾਣਾ। ਅੱਜ ਕੋਈ ਸਖਤ ਐਕਸ਼ਨ ਕਰਨ ਦਾ ਐਲਾਨ ਕਰਾਂਗੇ ਔਰ ਕੱਲ੍ਹ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਹੋ ਰਹੀ ਆ, ਉਹਦੇ ਵਿੱਚ ਜੋ ਵੀ ਸੱਦਾ ਆਊਗਾ ਉਹਦੇ ਤੇ ਆਪਾਂ ਫੇਰ ਜਿਹੜਾ ਆ ਸਾਰਿਆਂ ਨੂੰ ਇਕੱਠੇ ਕਰਾਂਗੇ।
ਕੀ ਹੈ ਜੀ?
ਇਹ ਕਿਸਾਨ ਯੂਨੀਅਨ ਵੱਲੋਂ ਧਰਨਾ ਦਿੱਤਾ ਗਿਆ ਜੀ ਤੇ ਸਾਨੂੰ ਆੜ੍ਹਤੀ ਐਸੋਸੀਏਸ਼ਨ ਨੂੰ ਵੀ ਇਹਨਾਂ ਨੇ ਬੁਲਾਇਆ। ਦੇਖੋ, ਇਹ ਜਿਹੜਾ ਚੈਨ ਆ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਆੜ੍ਹਤੀਆਂ ਤੇ ਕਿਸਾਨਾਂ ਦਾ ਨੌ ਮਾਸ ਦਾ ਰਿਸ਼ਤਾ ਆ, ਵਿੱਚ ਲੇਬਰ ਯੂਨੀਅਨ ਵੀ ਆਈ ਆ। ਤੇ ਅਸੀਂ ਇੱਕੋ ਹੀ ਬੇਨਤੀ ਕਰਦੇ ਆ ਵੀ ਸਰਕਾਰ ਨੂੰ ਇਹ ਜਿਹੜੀ ਸਿਸਟਮ ਆ ਵੀ ਹੁਣ ਫਸਲ ਤਾਂ ਮੰਡੀਆਂ 'ਚ ਆ ਚੁੱਕੀ ਆ, ਸਤਾਈ ਅਠਾਈ ਤਰੀਕ ਤੋਂ ਝੋਨਾ ਆਉਣਾ ਸ਼ੁਰੂ ਹੋ ਗਿਆ। ਪਹਿਲੀ ਤੋਂ ਬਾਅਦ ਅਸੀਂ ਕੋਈ ਝੋਨਾ ਨਹੀਂ ਸਟਾਇਆ ਤੇ ਮੰਡੀ ਦੇ ਵਿੱਚ ਸਤਾਈ ਅਠਾਈ ਤਰੀਕ ਦਾ ਹੀ ਝੋਨਾ ਪਿਆ, ਉਹਦੇ ਨਾਲ ਮੰਡੀਆਂ ਫੁੱਲ ਹੋ ਚੁੱਕੀਆਂ। ਤੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਬਣਿਆ ਹੋਇਆ ਡੈਡਲੌਕ ਹੈ ਤੋੜਿਆ ਜਾਵੇ। ਡੈਡਲੌਕ ਇਸ ਤਰ੍ਹਾਂ ਤੋੜਨਾ ਕਿ ਜਿੰਨਾ ਚਿਰ ਸਾਡੀ ਆੜ੍ਹਤ ਢਾਈ ਪਰਸੈਂਟ ਨਹੀਂ ਕਰਦੇ। ਸਾਡੇ ਜਿਹੜੇ ਲੇਬਰ ਆ ਹਰਿਆਣੇ ਦੇ ਤਰਜ਼ ਤੇ ਨਹੀਂ ਦਿੱਤੀ ਜਾਂਦੀ। ਤੀਸਰਾ ਜਿਹੜਾ ਸਾਡਾ ਮੁੱਦਾ ਆ, ਇੱਕ ਸਾਡਾ ਐਫ ਸੀ ਆਈ ਨੇ ਕੱਟ ਲਾਇਆ, ਜਿੰਨਾ ਚਿਰ ਉਹ ਕੱਟ ਦੇ ਪੈਸੇ ਸਾਨੂੰ ਨਹੀਂ ਦਿੰਦੀ। ਸੈਕਿੰਡ, ਸ਼ੈਲਰ ਵਾਲਿਆਂ ਦੀ ਗੱਲ, ਸ਼ੈਲਰ ਵਾਲਿਆਂ ਦੀ ਸਪੇਸ ਨਹੀਂ ਆ ਤੇ ਉਹ ਅਲਾਟਮੈਂਟਾਂ ਨਹੀਂ ਕਰਵਾ ਰਹੇ। ਅਗਰ ਸ਼ੈਲਰ ਵਾਲੇ ਅਲਾਟਮੈਂਟ ਨਹੀਂ ਕਰਵਾਓਗੇ ਤਾਂ ਇਹ ਜਿਹੜਾ ਡੈਡਲੌਕ ਆ ਤੋੜਨਾ ਬੜਾ ਮੁਸ਼ਕਲ ਆ। ਲੇਕਿਨ ਇਸ ਸਾਲ ਇਸ ਮਹੀਨੇ ਪਤਾ ਲੱਗਾ ਵੀ ਇਹਨਾਂ ਨੇ ਇੱਕ ਸੌ ਅੜਤਾਲੀ ਸਪੈਸ਼ਲਾਂ ਕੀਤੀਆਂ, ਜਿਹਦੇ 'ਚ ਲੱਗਣੀ ਇੱਕ ਸੌ ਵੀਹ ਪੱਚੀ ਆ, ਉਹਦੇ ਨਾਲ ਕੋਈ ਸਿਸਟਮ ਨਹੀਂ ਚੱਲਣਾ। ਇਹ ਘੱਟੋ ਘੱਟ daily ਦੀਆਂ punjab ਦੇ ਪੰਜਾਹ ਸਪੈਸ਼ਲਾਂ ਆਉਣ ਤਾਂ ਜਿਹੜਾ ਸਿਸਟਮ ਆ ਦਸੰਬਰ ਤੱਕ ਜਿਹੜਾ ਬਣਿਆ ਹੋਇਆ ਤਾਂ ਟੁੱਟ ਸਕਦਾ ਆ। ਇਹ ਸਾਰਾ ਸੈਂਟਰ ਸਰਕਾਰ ਤੇ punjab ਸਰਕਾਰ ਨੂੰ ਰਲ ਕੇ ਗੱਲ ਕਰਕੇ ਇਹ ਮਸਲੇ ਦਾ ਹੱਲ ਕਰਨਾ ਚਾਹੀਦਾ। ਜੋ ਵੀ ਕਿਸਾਨ ਜਥੇਬੰਦੀਆਂ ਹੋਣਗੀਆਂ, ਅਸੀਂ ਤਾਂ ਇਹਨਾਂ ਦਾ ਸਾਥ ਹੀ।
ਜਿੰਦਾਬਾਦ। ਝੋਨੇ ਦੀ ਖਰੀਦ ਸ਼ੁਰੂ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। punjab ਸਰਕਾਰ ਮੁਰਦਾਬਾਦ। ਬਾਹਾਂ ਖੜੀਆਂ ਕਰਕੇ ਰੱਖਣੀਆਂ, ਫੋਟੋ ਖਿੱਚਣ ਆ, ਬਾਹਾਂ ਥੱਲੇ ਨੂੰ ਕਰਨੀਆਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। punjab ਸਰਕਾਰ ਮੁਰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਸਾਥੀਓ, ਤੁਹਾਨੂੰ ਪਤਾ ਹੈ ਕਿ ਮੈਂ ਇੱਕ ਮੈਨੂੰ ਜਿਹੜੀ ਗੱਲ ਦਾ ਚੇਤਾ ਭੁੱਲ ਗਿਆ, ਮੈਂ ਦੱਸਣੀ ਹੈ। ਸਾਡੇ ਸੈਲਰ ਵਿੱਚੋਂ ਚੌਲ ਨਹੀਂ ਚੁੱਕਿਆ। ਜਲੰਧਰ ਵਿੱਚ ਗੱਡੀਆਂ ਯੂਪੀ ਤੋਂ ਆਈਆਂ ਚੌਲਾਂ ਦੀਆਂ। ਇਹ ਪੱਕੀ ਗੱਲ ਹੈ, ਮੇਰੇ ਪਿੰਡ ਦਾ ਡਰਾਈਵਰ ਹੈ, ਉਹ ਯੂਪੀ ਤੋਂ ਭਰ ਕੇ ਚੌਲ ਜਲੰਧਰ ਲਾਏ ਆ। ਉਹ ਸਿਰਫ ਇੱਕ ਡਰਾਈਵਰ ਨੇ ਦੱਸਿਆ ਪਤਾ ਨਹੀਂ ਕਿੰਨੀਆਂ ਗੱਡੀਆਂ ਆਈਆਂ। ਸਾਡੇ ਜਿੰਨੇ ਵੀ ਸਟੋਰ ਸੈਲਰ ਹੈ, ਉਹਨਾਂ ਸੈਲਰਾਂ ਵਿੱਚ ਚੌਲ ਇੱਥੇ ਪਏ ਆ। ਇਸ ਕਰਕੇ ਸੈਲਰਾਂ ਵਾਲੇ ਹੜਤਾਲ ਕੀਤੀ, ਉਹ ਪਹਿਲੇ ਚੌਲ ਚੁੱਕੋ ਤੇ ਗਾਹਾਂ ਨੂੰ ਅਸੀਂ ਖਰੀਦ ਕਰਾਂਗੇ। ਜਿੰਨੇ ਵੀ ਜਿੰਨੀਆਂ ਵੀ ਸਾਡੇ ਉੱਤੇ ਯੂਨੀਅਨ ਆਈਆਂ, ਉਹਨਾਂ ਨੂੰ ਬੇਨਤੀ ਹੈ ਇੱਕ ਇੱਕ ਬੰਦਾ ਇੱਕ ਸਾਈਡ ਤੇ ਗੱਡੀ ਵੱਲ ਨੂੰ ਚੱਲ ਜਾਏ ਤਾਂ ਕਿ ਮੈਂ ਇਹ ਕਰ ਦਾਂਗਾ, ਮੈਂ ਉਹ ਕਰ ਦਾਂਗਾ। ਮਾਫੀਆ ਹਜੇ ਤੱਕ ਉਸੇ ਤਰੀਕੇ ਨਾਲ ਚੱਲਦਾ। ਰੇਤ ਦੇ ਟਿੱਪਰ ਦੇਖ ਲਓ ਤੁਸੀਂ, ਉਸੇ ਤਰ੍ਹਾਂ ਰਾਤ ਨੂੰ ਚੱਲਦੇ ਆ, ਕੋਈ ਨਹੀਂ ਪੁੱਛਦਾ। ਓਵਰਲੋਡ ਟਿੱਪਰ ਰਾਤ ਨੂੰ ਇੱਥੋਂ ਪੰਜ ਸੱਤ ਸੌ ਰੋਜ਼ ਲੰਘਦਾ ਤੇ ਮਾਲ ਕਿੱਥੋਂ ਆਉਂਦਾ? ਹਿਮਾਚਲ ਚੋਂ ਲੈ ਕੇ ਜਾਂਦੇ ਆ, ਤਾਂ ਰਾਹ ਦੇ ਵਿੱਚ ਮੁਲਾਜ਼ਮ ਘੇਰ ਕੇ ਖੜ ਜਾਂਦੇ ਆ ਜੀ, ਇਹ ਓਵਰਲੋਡ ਹੈ।
ਸੋ ਘੁਮਾ ਫਿਰਾ ਕੇ ਸਰਕਾਰਾਂ ਜਿਹੜੀਆਂ ਉਹ ਤੁਹਾਨੂੰ ਤੰਗ ਕਰਦੀਆਂ, ਸਰਕਾਰ ਦੇ ਖਿਲਾਫ ਲੜੀਏ। ਪਿਛਲੇ ਪੰਦਰਾਂ ਦਿਨਾਂ ਤੋਂ ਫੋਨ ਆਈ ਜਾਂਦੇ ਆ ਬੰਦਿਆਂ ਦੇ ਕਿ ਬਾਜੀ ਕਰੋ ਕੁਛ, ਝੋਨਾ ਨਹੀਂ ਖਰੀਦ ਹੋਣਾ, ਬਾਜੀ ਕਰੋ ਕੁਛ। ਅੱਜ ਉਹਨਾਂ ਸਾਰਿਆਂ ਨੂੰ ਫੋਨ ਕਰਕੇ ਆਇਆ, ਪਰ ਉਹਨਾਂ ਚੋਂ ਕੋਈ ਵੀ ਨਹੀਂ ਆਇਆ। ਸੋ ਇਸ ਕਰਕੇ ਘਰਾਂ ਚੋਂ ਨਿਕਲਣਾ ਪੈਣਾ, ਸੰਘਰਸ਼ੀ ਬਣੋ, ਏਕੇ ਦੇ ਵਿੱਚ ਰਹੋ, ਯੂਨੀਅਨ ਜਿਹੜੀ ਮਰਜ਼ੀ ਦੇ ਨਾਲ ਆਓ, ਕੋਈ ਰੌਲਾ ਨਹੀਂ, ਕੋਈ ਝੰਡਾ ਚੱਕ ਲਓ, ਇਹ ਸਾਰੇ ਤੁਹਾਡੇ ਲਈ ਖੜੇ ਆ, ਤੁਹਾਡੀਆਂ ਲੜਾਈਆਂ ਲੜਦੇ ਆ ਸਾਰੇ। ਸੋਚ ਦੇ ਕੇ ਇਹ ਅੱਜ ਨਹੀਂ ਮੁੱਕ ਜਾਣਾ, ਇਹ ਰੌਲਾ ਅੱਜ ਇੰਨੀ ਛੇਤੀ ਹੱਲ ਨਹੀਂ ਹੋਣਾ। ਸੋ ਵਿਚਾਰ ਕਰਦੇ ਆ ਕਿ ਇੱਥੇ ਦਫ਼ਤਰ ਹੀ ਘੇਰ ਕੇ ਰੱਖਣਾ ਜਾਂ ਸੜਕਾਂ ਰੋਕਣੀਆਂ ਨੇ, ਕੀ ਜਾਮ ਕਰਨਾ, ਤੁਹਾਡੇ ਸਹਿਯੋਗ ਦੇ ਨਾਲ ਸਾਰਾ ਕੁਝ ਕੀਤਾ ਜਾਊਗਾ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਫਤਿਹ ਬੁਲਾਣਾ। ਨਾ ਹੀ ਆੜ੍ਹਤੀਏ ਸੈਟੀਸਫਾਈ ਨੇ, ਮਜ਼ਦੂਰ ਭਾਈਚਾਰਾ ਪਿੱਛੇ ਆ ਕੇ ਬੈਠਾ, ਉਹਨਾਂ ਦਾ ਰੇਟ ਦਾ ਮਸਲਾ। ਬਾਈ ਜੀ, ਗੇਟ ਬੰਦ ਕਰਾ ਰਹੇ ਹੋ ਪਿੱਛੋਂ? ਹਾਂਜੀ, ਗੇਟ ਬੰਦ ਕਰ ਦਿਓ, ਅੰਦਰਲੇ ਅੰਦਰ ਤੇ ਬਾਹਰਲੇ ਬਾਹਰ, ਜਾਂ ਦੋ ਚਾਰ ਮਿੰਟ ਇੱਕ ਵਾਰੀ ਉਹਨਾਂ ਨੂੰ ਦੱਸ ਦਿਓ, ਜਿਹਨੇ ਬਾਹਰ ਨਿਕਲਣਾ ਨਿਕਲ ਜਾ, ਨਹੀਂ ਤਾਂ ਨਾਲ ਸਹੀ ਜੀ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ, ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ। ਹੂੰ ਹੂੰ।